ਬਰਨਾਲਾ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਵਿੱਚ aam admi party ਦੇ ਮੌਜੂਦਾ ਨੌਜਵਾਨ ਸਰਪੰਚ ਦਾ ਕੁਝ ਵਿਅਕਤੀਆਂ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ। ਦੱਸਿਆ ਜਾ ਰਿਹਾ ਕਿ ਸਰਪੰਚ ਲਗਾਤਾਰ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰ ਰਿਹਾ ਸੀ ਤੇ ਇਸ ਮੌਕੇ ਤੇ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੁੱਜੇ ਮ੍ਰਿਤਕ ਸਰਪੰਚ ਸੁਖਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਪਿੰਡ ਦੇ ਲੋਕਾਂ ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਸਰਪੰਚ ਦੀ ਚੋਣ ਦੇ ਸਮੇਂ ਤੋਂ ਹੀ ਆਪਸ ਦੇ ਵਿੱਚ ਦੁਸ਼ਮਣੀ ਦਾ ਮਾਹੌਲ ਬਣਿਆ ਹੋਇਆ ਸੀ। ਸ਼ਾਮ ਨੂੰ ਪਿੰਡ ਦੇ ਕੁਝ ਲੋਕ ਪਿੰਡ ਦੇ ਵਿੱਚ ਨਸ਼ਾ ਲੈ ਰਹੇ ਸਨ ਤੇ ਸਰਪੰਚ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਕੁਝ ਸਮੇਂ ਬਾਅਦ ਹੀ ਨਸ਼ਾ ਤਸਕਰ ਆਪਣੇ ਕੁਝ ਸਾਥੀਆਂ ਸਮੇਤ ਸਰਪੰਚ ਦੇ ਘਰ ਹਥਿਆਰਾਂ ਸਮੇਤ ਆ ਗਏ ਤੇ ਜਿਸ ਤੋਂ ਬਾਅਦ ਮੌਜੂਦਾ ਸਰਪੰਚ ਤੇ ਉਸਦੇ ਸਾਥੀਆਂ ਤੇ ਨੇ ਜਾਨਲੇਵਾ ਹਮਲਾ ਕਰ ਦਿੱਤਾ। ਸੋ ਬਰਛੇ ਦੇ ਹਮਲੇ ਕਾਰਨ ਮੌਜੂਦਾ ਸਰਪੰਚ ਸੁਖਜੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ। ਸਰਪੰਚ ਨੂੰ ਪਹਿਲਾਂ ਭਦੌੜ ਦੇ ਹਸਪਤਾਲ ਲਿਜਾਇਆ ਗਿਆ ਤੇ ਫਿਰ ਉੱਥੇ ਹਾਲਤ ਗੰਭੀਰ ਹੋਣ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਭੇਜਿਆ ਗਿਆ, ਪਰ ਰਸਤੇ ਦੇ ਵਿੱਚ ਹੀ ਸਰਪੰਚ ਸੁਖਜੀਤ ਸਿੰਘ ਦੀ ਮੌਤ ਹੋ ਗਈ।
ਇਹ ਕੋਈ ਪਿੰਡ ਦੇ ਵਿੱਚ ਦੋ ਧਿਰਾਂ ਦੀ ਪੁਰਾਣੀ ਆਪਸ 'ਚ ਖਿੱਚੋਤਾਣ ਚੱਲੀ ਆਉਂਦੀ ਸੀਗੀ। ਉਹ ਲਾਗ ਡਾਟ ਦੀ ਵਜ੍ਹਾ ਕਰਕੇ ਇਹ ਮੌਕੇ ਜੇ ਲੱਭਦੇ ਸੀਗੇ। ਕੱਲ੍ਹ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਦੋ ਧਿਰਾਂ ਦਾ ਝਗੜਾ ਹੋਇਆ ਤੇ ਉਹਦੇ ਵਿੱਚ ਮਤਲਬ ਤੇਜ਼ ਧਾਰ ਹਥਿਆਰ ਲੱਗਣ ਦੇ ਕਰਕੇ ਸਰਪੰਚ ਜਿਹੜੇ ਮੌਜੂਦਾ ਨੇ ਆਪਣੇ ਸੁਖਜੀਤ ਸਿੰਘ ਜੀ, ਉਹਨਾਂ ਦੀ ਮੌਤ ਹੋ ਗਈ ਹੈ। ਦੇਖੋ ਜੀ, ਉਹਨਾਂ ਦਾ ਵਰਜ਼ਨ ਹੈ, ਤਫਤੀਸ਼ ਜਿਹੜੀ ਗੱਲ ਸਾਹਮਣੇ ਆਏਗੀ ਉਹ ਅਸੀਂ ਤਸਦੀਕ ਕਰਕੇ ਦੱਸ ਸਕਦੇ ਹਾਂ।
ਠੀਕ ਹੈ ਜੀ।
ਨਾਮ ਹੈਗੇ ਆ ਜੀ ਸਾਹਮਣੇ, ਨਾਮ ਜ਼ਿਆਦੇ ਨੇ, ਫਿਰ ਮੈਂ ਤੁਹਾਨੂੰ ਬਰੋਬਰ ਦੱਸ ਦਿੰਦਾ ਜੀ। ਗੁਰਚਰਨ ਸਿੰਘ ਹੈ, ਲਖਵੀਰ ਸਿੰਘ ਹੈ, ਬਲਜੀਤ ਸਿੰਘ ਹੈ, ਅਣਪਛਾਤੇ ਵੀ ਹੈ ਜੀ।
ਇੱਕ ਕੁਲਦੀਪ ਵੀ ਹੈ ਜੀ,
ਜੀ ਕੁਲਦੀਪ ਨਾਮ ਨਹੀਂ ਕੋਈ ਆਇਆ ਦੇਖੋ।
ਲਖਵਿੰਦਰ ਕਿਹਾ ਹੈ ਇੱਕ?
ਹਾਂ ਹਾਂਜੀ, ਲਖਵਿੰਦਰ ਹੈ ਜੀ।
ਇੱਕ ਲਖਵਿੰਦਰ ਜੀ, ਜਸਵੀਰ ਜੀ, ਇਕਬਾਲ ਜੀ।
ਤਾਂ ਬਹੁਤ ਹੋ ਜਾਣੇ ਜੀ, ਲੰਮੀ ਲਿਸਟ ਹੈ, ਤੁਸੀਂ FIR ਦੀ ਕਾਪੀ ਲੈ ਲਿਓ।
ਬਸ ਉਹ ਤੋਂ ਤਕਰੀਬਨ 17 18 ਕਰ ਦਿੰਦੇ।
ਹਾਂ, ਉਹ ਜ਼ਿਆਦਾ ਹੈਗੇ, FIR ਦੀ ਕਾਪੀ ਲੈ ਕੇ ਨਾ ਫਿਰ ਉਹ ਤਫਤੀਸ਼ ਵਾਈਜ਼ ਲਿਖ ਲਿਆ ਜੀ। ਹਾਂਜੀ।
ਸਰ।
ਤਾਂ ਦੇਖੋ ਜੀ, ਜਿਹੜਾ ਮ੍ਰਿਤਕ ਹੈ ਤੇ ਉਹਦਾ ਫਾਦਰ ਹੈ, ਸਾਡੇ ਪਤਾ ਲੱਗਿਆ, ਬਾਕੀ ਕਿਸੇ ਦਾ ਕੋਈ ਸਾਨੂੰ ਆਇਆ ਨਹੀਂ ਹੈ ਜੀ।
ਠੀਕ ਹੈ ਜੀ।